ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਰਾ- ਲਾ ਰਹੇ ਹਾਂ ਫੱਕ, ਸਾਰੇ ਪ੍ਰਕਾਰ ਦੀ ਫੱਕ ਆ ਗਈ, ਬੈਂਗਣੀ, ਗੋਭੀ ਤੇ ਟਮਾਟਰ। ਤੇ ਮਿਰਚਾਂ ਨਹੀਂ ਮਿਲੀ ਨਹੀਂ ਸਾਨੂੰ, ਖਤਮ ਹੋ ਗਈ ਸੀ ਉਹਨਾਂ ਕੋਲੇ। ਹੁਣ ਬੈ- ਇਹ ਫੱਕ ਆ, ਮੰਨ ਲਓ ਆਪਾਂ ਤੋਂ ਦੋ ਦਿਨ ਨਹੀਂ ਲੱਗਦੀ ਹੈਂ, ਅਸੀਂ ਵੀ ਲਿਆ ਕੇ ਰੱਖ ਛੱਡੀ ਹੈਗੀ। ਇਹ ਫੱਕ ਨੂੰ ਆਪਾਂ ਕੁਛ ਨਹੀਂ ਕਰਨਾ, ਖਲਿਆਰਨਾ ਨਹੀਂ, ਬਸ ਜਿਵੇਂ ਆ ਗੁੱਟੀਆਂ ਥੱਲੇ ਬੰਨੀਆਂ ਬੰਨੀਆਂ ਹੀ ਰਹਿਣ ਦਿਆ ਕਰੋ, ਐਂ ਹੀ ਬੰਨੀਆਂ ਰਹਿਣ ਦਿਓ ਹੈਂ। ਇਹਨੂੰ ਜਾਂ ਤਾਂ ਕੋਈ ਟੋਆ ਪੱਟ ਲਓ, ਟੋਏ ਦੇ ਵਿੱਚ ਧਰ ਦਿਓ, ਖੋਲਣੀਆਂ ਨਹੀਂ, ਭਾਵੇਂ ਇਹ ਪੰਦਰਾਂ ਦਿਨ ਪਈ ਰਹੇ, ਇਹਨੂੰ ਕੁਛ ਨਹੀਂ ਹੁੰਦਾਗਾ। ਇਹ ਤਾਂ ਹੋ ਗਈ ਇਹ ਸਟੋਰ। ਐਵੇਂ ਜੇਕਰ ਕੋਈ ਬੂਟਾ ਕੋਈ ਵੀ ਹੈਗਾ, ਤੁਸੀਂ ਪਾਣੀ ਪਾਈ ਜਾਓ, ਮੰਨਿਆ ਸੋਥੋਂ ਚਾਰ ਦਿਨ ਨਹੀਂ ਲੱਗਦਾ। ਮੰਨ ਲਓ ਮੈਂ ਤੁਹਾਨੂੰ ਬੂਟਾ ਦਿਖਾਉਣੀ ਇੱਕ। ਹਾਂਜੀ, ਆਹ ਬੂਟਾ ਲਿਆਂਦਾ ਮੈਂ ਅਜੀਰ ਦਾ। ਮੰਨ ਲਓ ਆਪਣੇ ਕੋਲੇ ਟਾਈਮ ਨਹੀਂ, ਆਪਾਂ ਬਿਜੀ ਆਂਗੇ, ਹੁਣ ਕੀ ਕਰੀਏ ਵੀ ਇਹ ਖਰਾਬ ਨਾ ਹੋ ਜਾਏ, ਇਹ ਨਹੀਂ ਹੁੰਦਾ। ਭਾਵੇਂ ਇਹਨੂੰ ਛੇ ਮਹੀਨੇ ਪਿਆ ਰਹਿੰਦੇ ਇਸੇ ਪੌਟ 'ਤੇ ਜਿਹੜਾ ਉਹਨਾਂ ਨੇ ਦਿੱਤਾਗਾ ਆਹ ਗਾ ਹੈਂ ਛੇ, ਪਰ ਇਹਦੇ ਨੂੰ ਨਾ ਪਾਣੀ ਦੇਈ ਜਾਓ ਟਾਈਮ ਤੇ, ਇਹਨੂੰ ਕੁਛ ਨਹੀਂ ਹੁੰਦਾ। ਇਹ ਏਸੀ ਅੰਦਰ ਪਿਆ ਗਾ ਹੁਣ, ਤੇ ਕੱਲ ਉੱਥੋਂ ਸਕੂਟਰੀ ਤੇ ਲਿਆਂਦੇ ਹੈਗੇ, ਹਵਾ ਹੁਵਾ ਵੱਜਦੀ ਆ, ਪਤਾ ਤਾਂ ਐ ਹੋ ਗਿਆ, ਹੋ ਸਕਦਾ ਊਂ ਹੀ ਹੋਵੇ, ਅਸੀਂ ਝਾਕੇ ਵੀ ਨਹੀਂ ਗੇ। ਤੇ ਕੋਈ ਵੀ ਚੀਜ਼ ਲਿਆਂਦੀ ਤੁਸੀਂ, ਕੋਈ ਬੂਟਾ, ਬੇਲ ਬੂਟਾ, ਫੱਕ ਲਿਆਂਦੀ ਮੰਨ ਲਓ, ਤੁਹਾਤੋਂ ਨਹੀਂ ਲੱਗੀ ਦਸ ਦਿਨ, ਅਸੀਂ ਐਂ ਕਰਦੇ ਹਾਂ, ਅਸੀਂ ਇੱਕ ਪਾਸੇ ਜਿਹਦੇ ਬਾਣ 'ਚ ਫੱਕ ਲਾਉਣੀ ਆ ਉੱਥੇ ਟੋਆ ਪੱਟਦੇ ਆਂਗੇ, ਟੋਆ ਪੱਟ ਕੇ ਫੱਕ ਨੂੰ ਵਿੱਚ ਧਰ ਦਿੰਦੇ ਹਾਂ, ਉੱਤ ਉਹਨੂੰ ਮਿੱਟੀ ਨਹੀਂ ਪਾਉਂਦੇ ਇਹਦੇ ਤੇ, ਉੱਤੇ ਪਾ ਦਿੰਦੇ ਹਾਂ ਪਾਣੀ ਬਸ। ਇਹ ਨਾਲ ਪੱਕ ਹੋ ਜਾਂਦੀ ਸਟੋਰ। ਭਾਵੇਂ ਦਸ ਦਿਨਾਂ ਨੂੰ ਲਾਓ, ਭਾਵੇਂ ਪੰਜ ਦਿਨਾਂ ਨੂੰ ਲਾਓ, ਭਾਵੇਂ ਵੀਹ ਦਿਨਾਂ ਨੂੰ ਲਾਓ, ਕੋਈ ਫਰਕ ਨਹੀਂ ਪੈਂਦਾ ਗਾ। ਅੱਜ ਦਾ ਵਿਆਹ, ਉਹ ਪਤਾ ਨਹੀਂ ਕੌਣ ਆਉਂਦਾ ਗਾ, ਡੀਸੀ ਆਉਂਦਾ ਹੋਇਆ ਤਾਂ ਨਾਲ ਕੋਈ ਹੋਰ ਆ। ਆ ਗਈ ਰਾਜਾ ਸੱਦੀ ਜਾਂਦਾ ਗਾ, ਆ ਜਾਗਾ ਆ ਜਾਗਾ, ਫੱਕ ਲਾਉਣੀ ਆ। ਹੁਣ ਮੈਂ ਇੱਕ ਹੋਰ ਗੱਲ ਦੱਸਦੀ, ਕੱਲ ਅਸੀਂ ਲਾਤਾ ਇੱਥੇ ਲਾਤਾ ਧਨੀਆ, ਉਹ ਮੈਂ ਲਾਤਾ ਉਦੋਂ ਵੀਡੀਓ ਵੂਡੀਓ ਨਹੀਂ ਬਣਾਈ ਗੀ। ਧਨੀਆ ਲਾ ਕੇ ਹੈਂ ਕੁੱਟ ਕੇ ਧਨੀਆ ਲੱਗਦਾ ਨਾ, ਤੁਹਾਨੂੰ ਵੀ ਪਤਾ, ਕੁੱਟ ਕੇ ਧਨੀਆ ਇੱਥੇ ਬੀਜਤਾ, ਉੱਤੇ ਧਰਤਾ ਆਪਾਂ ਘਾਹ ਫੂਸ, ਇਹਦੇ ਨਾਲ ਛੇਤੀ ਉੱਗਰਿਆ ਹੋਊਗਾ। ਤੁਸੀਂ ਤਰੀਕ ਯਾਦ ਰੱਖਿਓ, ਅੱਜ ਮੈਂ ਵੀਡੀਓ ਪਾਈ ਆ ਤੇ ਥੋੜੇ ਦਿਨ ਨੂੰ ਉੱਗਰਿਆ। ਲੈ ਪੁਰਾਣੀ ਸਬਜ਼ੀ ਦਿੱਤੀ ਪੱਟ ਆਪਾਂ ਹੈਂ, ਜੋ ਵੀ ਸੀ ਇੱਥੇ ਭਿੰਡੀਆਂ ਭੁੰਡੀਆਂ, ਹੁਣ ਆਹ ਬਣਾ ਲਈਆਂ ਰਾਜੇ ਨੇ ਮੇਰੀ ਗੈਰ ਹਾਜ਼ਰੀ 'ਚ ਹੀ ਵੱਟਾਂ। ਇਹ ਤੇ ਕੀ ਲਾਉਣਾ ਹੁਣ, ਬਾਹਲੀਆਂ ਵੱਡੀਆਂ ਮੋਟੀਆਂ ਨਹੀਂ,
ਤੇ ਮੋਟੀਆਂ ਵੱਟਾਂ ਤੇ ਚੱਲੂ ਚੀਜ਼।
ਫਿਰ ਥਾਂ ਹੀ ਵਾਲਾ ਘੇਰੂ ਆਪਣੇ ਕੋਲ ਆਹੀ ਤਾਂ ਥਾਂ।
ਫਿਰ ਘੇਰ ਨੂੰ ਕੀ ਹੁੰਦਾ ਫਿਰ ਚੀਜ਼ ਫਿਰ ਉਹ ਫਿਰ ਜਦੋਂ ਵਿੱਚੋਂ ਕੋਈ ਦਮ ਹੀ ਨਾ ਮਿਲਿਆ।
ਟਮਾਟਰ ਇੱਕ ਸਾਈਡ ਲਾਉਣੇ ਆ।
ਟਮਾਟਰ ਇੱਕ ਸਾਈਡ ਲਾ ਦਿਆਂਗੇ।
ਹਾਂ, ਇੱਕ ਸਾਈਡ ਟਮਾਟਰ ਲਾਵਾਂਗੇ।
ਟਮਾਟਰ ਛੇੜੀ ਨਾ ਪੈਣਾ ਆ ਲੈ।
ਹਾਂ, ਟਮਾਟਰ ਇੱਕ ਸਾਈਡ ਲਾਵਾਂਗੇ।
ਤੇ ਆ ਗੋਭੀ ਲੈਣ ਕੱਢ ਇਹਦੀ ਰਬੜ, ਫਿਰ ਤੂੰ ਅੱਖਾਂ ਦੀ ਜੜਾਂ ਤੋੜ ਦੂ।
ਗੋਭੀ ਲਾ ਦੇ, ਉਹ ਆ ਥੱਲੇ ਵਾਲੀ ਗੋਭੀ ਆ।
ਆ ਵੀ ਕੀ ਆ ਕੁਛ ਹੈ ਤਾਂ ਸਹੀ।
ਫੋਨ ਆਈ ਜਾਂਦਾ ਗਾ।
ਕਾਹਦੇ?
ਹਾਂਜੀ, ਆਹ ਲਾਉਂਦੇ ਆ ਫੱਕ, ਅਸੀਂ ਲਾਉਂਦੇ ਆ ਇਸ ਤਰੀਕੇ ਨਾਲ, ਇੱਕ ਉਧਰ ਇੱਕ ਉਧਰੋਂ, ਵਿਚਾਲੇ ਲੱਗਦੀ ਹੁੰਦੀ ਆ ਕਿਉਂਕਿ ਥਾਂ ਬਾਹਲਾ ਘੇਰੂਗੀ ਫਿਰ। ਵੱਟ ਬਣਾਤੀ ਰਾਜੇ ਨੇ ਚੌੜੀ ਵੀ ਉੱਚੇ ਲਾਵਾਂਗੇ, ਪਰ ਉੱਤੇ ਨਹੀਂ ਲਾਉਂਦੇ ਨਾ। ਵਾਹ ਵਾਹ, ਲੈ ਫੱਕ ਥੋੜੀ ਖਾਣੀ ਆ ਤਾਂ, ਲੈ ਫੱਕ ਨੂੰ ਦੇਖੀ ਕਿਵੇਂ ਕਰੀ ਜਾਂਦਾ ਰਾਜੇ, ਫੜੀ ਗਾ- ਗਾਲ ਦੂਗਾ।
ਚੱਲ।
ਬੀਬੀ ਅੱਜ ਹੀ ਲਾਵਾਂਗੇ ਸਾਰੇ।
ਨਹੀਂ, ਅੱਜ ਨਹੀਂ ਸਾਰੇ ਲਾਉਂਦੇ, ਅੱਜ ਤਾਂ ਕਿਰਾਂ ਹਾਂ ਕਿਰਾਂ
ਹਾਂਜੀ, ਕੱਲੀ ਗੋਭੀ ਲਾਉਣੇ ਆਗੇ ਅੱਜ ਤਾਂ, ਛੇਤੀ ਹੋ ਜੂਗੀ। ਬੀ ਵਾਲਾ ਥਾਂ ਹਜੇ ਸਮਾਰਨਾ ਪਿਆ, ਪੋਲਾ ਕਰਨਾ ਪਊਗਾ। ਇਹ ਇਹ ਲਾਵਾਂਗੇ ਬਾਅਦ ਚ। ਪਾਲਕ ਮੇਥੇ ਸਭ ਕਾ ਸਿੱਲੀ ਰੁੱਤੀ ਹੈਗੀ ਉਹ ਤਾਂ।
ਕਿਸੇ ਦੇ ਘਰੇ ਹੈਰੋਂ ਫੜਾ ਕੇ ਨਹੀਂ ਗਿਆ।
ਹੈਰੋਂ ਸਾਡੀ ਕਿਸੇ ਦੇ ਘਰੇ ਆ ਜੌੜਿਆਂ ਦੇ, ਉਹ ਫੜਾਉਂਦੇ ਨਹੀਂ, ਉਹਨਾਂ ਨੇ ਹੈਰੋ ਗਮਾਤੀ ਸਮਝ ਲਓ।
ਚਾਰ ਪਾਉਣ ਵੇਲੇ ਲਗਾਇਆ, ਮੁੜ ਕੇ ਫੜਾ ਕੇ ਨਹੀਂ ਗਿਆ।
ਮੱਕੀ ਦਾ ਚਾਰ ਵੇਲੇ ਲੈ ਕੇ ਗਏ ਸੀਗੇ, ਨਾ ਤਾਂ ਹਾਂ ਕਹਿੰਦੇ ਆ ਫੜਾ ਕੇ ਜਾਵਾਂਗੇ, ਨਾ ਨਾ ਕਹਿੰਦੇ ਆ ਭਈ ਬਸ ਗਈ ਉਹ ਤਾਂ। ਇੰਨਾ ਕਹਿ ਗਏ ਵੀ ਤੁਹਾਡੀ ਹੈਰੋਂ ਭਾਈ ਤੁਹਾਨੂੰ ਫੜਾ ਜਾਂਗੇ, ਪਰ ਤੁਹਾਡੀ ਹੈਰੋਂ ਕੋਈ ਹੋਰ ਲੈ ਗਿਆ। ਅਸੀਂ ਕਿਸੇ ਦੀ ਸਾਨੂੰ ਆਖਿਆ ਵੀ ਬੱਟਾ ਸੱਟਾ ਹੋ ਗਿਆ ਉਹ ਕੋਈ ਨਹੀਂ, ਹੈਰੋਂ ਤਾਂ ਇੱਕੋ ਜਿਹੀਆਂ ਹੁੰਦੀਆਂ ਨੇ, ਪਰ ਨਹੀਂ, ਲੋਕ ਨਹੀਂ ਸਮਝਦੇ। ਮੇਰੀ ਵੀਡੀਓ ਵੀ ਦੇਖਣ ਹੋ ਸਕਦਾ ਉਹ ਦੇਖ ਲੈਣ, ਕੋਈ ਗੱਲ ਨਹੀਂ, ਪਤਾ ਤਾਂ ਲੱਗੂ ਅਗਲੇ ਨੂੰ। ਐਂ ਤਾਂ ਨਹੀਂ ਕਰਨਾ ਚਾਹੀਦਾ।
ਵਧੀਆ।
ਬਾਹਲੀ ਬਰੀਕ ਫੱਕਾ ਰਾਜਾ ਕਹਿੰਦਾ, ਥੱਲੇ ਨਾਲ ਆਏ ਜਮਾ। ਹਾਂ, ਇੱਥੇ ਜੇ ਲਾ, ਇਹ ਡੁੱਬ ਜੂਗੀ ਤਾਂ ਮੀਂਹ ਮੂੰਹ ਨਾਲ ਵੀ।
ਹੂੰ ਪਾਣੀ ਘੱਟ ਪਾਵਾਂਗੇ।
ਜੇ ਮੀਂਹ ਵੀ ਆ ਗਿਆ ਨਾ, ਇਹ ਉੱਚੀ ਵੱਟ ਤੇ ਫਾਇਦਾ ਇਹੀ ਹੈ, ਮੀਂਹ ਆ ਗਿਆ ਡੁੱਬਣੀ ਨਹੀਂ ਗੀ ਇਹ। ਮਾੜੀ ਜਿਹੀ ਵੱਟ ਤਾਂ ਸਾਨੂੰ ਕਰ ਲਾ ਇਹ। ਹੋਰ ਜੀ ਤੁਸੀਂ ਵੀ ਦੱਸਿਓ ਕਮੈਂਟ ਰਾਹੀਂ, ਤੁਸੀਂ ਸਬਜ਼ੀ ਸੁਬਜੀ ਲਾ ਲਈ ਸਿਆਲ ਵਾਲੀ? ਸਾਡੀ ਥੋੜ੍ਹੀ ਜਿਹੀ ਐਤਕੀ ਲੇਟ ਹੋ ਗਈ ਅੱਗੇ ਨਾਲੋਂ। ਕਰੇਲੇ ਤਾਂ ਸ਼ਾਇਦ ਇਹੀ ਚੱਲਣਗੇ ਜਾਂ ਹੋਰ, ਇਹ ਨਹੀਂ ਮੈਨੂੰ ਸਮਝ ਆਉਂਦੀ ਵੀ ਆਹ ਕੋਈ ਨਾ ਬਿਮਾਰੀ ਜਿਹੀ ਪੈਂਦੀ ਜਾਂਦੀ ਆ। ਦੇਖੋ ਜੀ ਕਿਵੇਂ ਜਿਹੇ ਹੋਣ ਲੱਗੇ ਸਿਰ ਤੋਂ, ਮੈਨੂੰ ਲੱਗਦਾ ਇਹ ਕੱਟਣੇ ਪੈਣਗੇ, ਹੋਰ ਲੱਗਣੇ ਕਰੇਲੇ। ਹੋਰ ਵੀ ਮੈਂ ਲਾਈ ਬੈਠੀ ਹਾਂ ਬੂਟੇ ਆ ਦੇਖ ਨੀਚੇ, ਜਿਵੇਂ ਰੱਬ ਦੀ ਮਰਜ਼ੀ ਹੈਗੀ ਉਵੇਂ ਚੱਲ ਜੂ, ਚੱਲ ਲਾਂਗੇ, ਹੋਰ ਕੀ ਹੈ ਫਿਰ। ਹਾਲੇ ਚਾਰ ਬੂਟੇ ਲਾਏ ਨੇ ਮੈਂ, ਚਾਰ ਵਾਧੂ ਆ ਸਾਨੂੰ। ਆਹ ਦੇਖੋ ਜੀ, ਅਸੀਂ ਬੂਟਾ ਨਹੀਂ ਪੱਟਦੇ, ਤੁਹਾਨੂੰ ਦੱਸਿਆ ਸੀ ਨਾ। ਆਹ ਡੇਕ ਹੋ ਗਈ, ਵਿਚਾਲੇ ਹੋ ਗਈ ਸਬਜ਼ੀ ਦੇ, ਹੋ ਜਾਣ ਦੇ ਕੋਈ ਗੱਲ ਨਹੀਂ, ਵੱਡੀ ਹੋ ਜਾਣ ਦੇ, ਚੱਲੀ ਜਾਣ ਦੇ, ਪਰ ਪੱਟਦੇ ਨਹੀਂ ਗੇ। ਕਿਉਂ ਇਹਦੇ ਨਾਲ ਘੱਟੋ ਘੱਟ ਇਹ ਵੱਡੀ ਹੋ ਕੇ ਬਾਲਣ ਵੀ ਦੇਊ ਆਪਾਂ ਨੂੰ। ਡੇਕ ਤਾਂ ਤੁਹਾਨੂੰ ਪਤਾ ਗਾ ਸਾਲ 'ਚ ਵਧੀਆ ਹੋ ਜਾਂਦੀ ਹੈ ਪੂਰੀ ਉਸ ਵਾਲੀ ਬਾਲਣ ਵਾਲੀ। ਝੋਨ ਸਾਡਾ ਝੋਨੇ ਨੇ ਵੀ ਬੀਜ ਕੱਢਣਾ ਸ਼ੁਰੂ ਕਰਤਾ। ਨਿਸਰਨ ਕਹਿੰਦੇ ਹੁੰਦੇ ਇਹਨੂੰ। ਕਿਹੜਾ ਗਾ ਆਪਣਾ ਝੋਨਾ ਰਾਜੇ? ਛੱਬੀ ਹੈਂ?
ਆਹੋ,
ਬੋਲਦੇ ਨਹੀਂ ਰਾਜਾ ਤਾਂ ਹੁਣ ਕਿਹਾ ਉਹ।
ਹੋਰ ਮੈਂ ਆਖੀ ਤਾਂ ਨਾ ਛੱਬੀ। ਆਹੋ ਲੈ, ਤੇ ਜੇ ਉੱਚੀ ਬੋਲਦਾ ਤਾਂ ਭੱਜ ਕੇ ਹੀ ਪੈਣਾ, ਨਹੀਂ ਬੋਲਦਾ ਤਾਂ ਬੋਲਦਾ ਨੀ, ਫਿਰ ਤੂੰ ਤੂੰ ਲੋਟ ਨਹੀਂ ਆਉਂਦੀ ਕਿਸੇ ਲੋਟ।
ਆਹ ਦੇਖੋ ਜੀ, ਸਾਡੇ ਝੋਨੇ ਦੇ ਬੀ ਆ ਗਿਆ, ਤੁਹਾਡੇ ਵੀ ਆ ਗਿਆ, ਸਭ ਦੇ ਆ ਗਿਆ, ਆਉਣਾ ਆਉਣਾ ਸ਼ੁਰੂ ਹੋ ਗਿਆ। ਚੱਲ ਰੁੱਤ ਵਧੀਆ ਛੇਤਕੀ, ਚੱਲ ਪ੍ਰਮਾਤਮਾ ਸਭ ਨੂੰ ਦੇਵੇ। ਆਹ ਸਾਡੀ ਹੈਗੀ ਆ ਹਲਦੀ, ਸ਼ਾਇਦ ਬਾਉ ਕਿਸੇ ਨੂੰ। ਆਹ ਸਾਡਾ ਹੈਗਾ ਪਾਥੀਆਂ ਵਾਲਾ ਗਹਾਰਾ, ਨੇੜੇ ਵਾਲੀਆਂ ਬਾਉ ਕਿਸੇ ਨੂੰ। ਐਲੋਵੇਰਾ ਦੇ ਬੂਟੇ ਲਾਏ ਹੈਗੇ ਮੈਂ, ਇਹਦੀ ਪੰਜੀਰੀ ਰਲਾਵਾਂਗੇ, ਬਹੁਤ ਵਧੀਆ ਰਲਦੀ ਆ, ਰੇਸ਼ਾ ਜਮਾ ਹੀ ਨਹੀਂ ਹੁੰਦਾ ਬਈ। ਤੁਹਾਨੂੰ ਇੱਕ ਦਿਨ ਇਹਦੀ ਵੀਡੀਓ ਪਾ ਕੇ ਦਿਖਾਵਾਂਗੇ। ਹੁਣ ਚੱਲਦੇ ਆ ਸਾਡੇ ਗੰਦਵੰਦ ਕੰਨੀ। ਆ ਹੈਗਾ ਸਾਂਝਾ ਥਾਂ, ਜਿਹਦਾ ਰੌਲਾ ਹੀ ਹੈਗਾ।
ਤੇ ਇਹਨੂੰ ਨਾ ਤਾਂ ਅਸੀਂ ਸਮਾਰਦੇ ਆ ਨਾ ਉਹ ਸਮਾਰਦੇ ਹੈਗੇ, ਚੱਲ ਚੱਲੀ ਜਾਣਨੇ। ਆਹ ਸੀ ਆਪਣੀਆਂ ਅੱਲਾਂ ਦੀਆਂ ਬੇਲਾਂ। ਇਹਦੀ ਇੱਕ ਅੱਲ ਲੱਗੀ ਹੈ ਸਿਰਫ ਸਾਰੇ ਸਾਲ 'ਚ, ਕਿਉਂਕਿ ਨਾ ਤਾਂ ਵਿਚਾਰੀਆਂ ਨੂੰ ਪਾਣੀ ਪਾਇਆ ਜਿਵੇਂ ਪੜਤਾਲੇ ਹੀ ਨਹੀਂ, ਰੱਬ ਨੇ ਜਿਵੇਂ ਕਰਤੀਆਂ ਉਵੇਂ ਹੀ ਆ। ਦੇਖ ਦੇਖ ਬਾਬ ਆਉਂਦਾ, ਆ ਜਾ ਬਾਬ, ਮਗਰ ਹੀ ਰਹਿਣਾ ਤੂੰ ਸਾਡੇ, ਹੈਂ? ਆ ਜਾ, ਮੂੰਹ ਕੇ ਪਾਸੇ ਕਰ ਲਿਆ ਬਾਬਾ। ਨਹੀਂ ਆਉਂਦਾ ਕਹਿੰਦਾ ਬਸ ਤੂੰ ਮੈਨੂੰ ਟੋਕਤਾ। ਹੁਣ ਇੱਥੇ ਅੱਲਾਂ ਲੱਗਦੀਆਂ ਤਾਂ ਹੈਗੀਆਂ ਨੇ, ਇਹੀ ਜੀ ਕੋਈ ਗੱਲ ਨਹੀਂ ਵੀ ਨਾ ਲੱਗਣ, ਸ਼ਾਇਦ ਕੋਈ ਜਾਨਵਰ ਖਾ ਜਾਂਦਾ। ਦੇਖੋ ਜੀ, ਆਹ ਲੱਗੀਆਂ ਬੰਗਾਂ ਨੇ, ਹੋਰ ਵੀ ਕਈ ਲੱਗੀਆਂ ਬੰਗਾਂ, ਆਹ ਲੱਗੀ ਪਈ ਹੈਗੀ, ਹੈਂ, ਲੱਗੀਆਂ ਪੰਗਾਂ ਨੇ ਪੰਜ ਸੱਤ ਅੱਲਾਂ। ਮੈਂ ਬੇਲਾਂ ਨੂੰ ਨਾ ਆਹ ਦਰਖਤਾਂ ਦੇ ਉੱਤੇ ਚੜ੍ਹਾਤਾ ਤਾਂ ਕਿ ਜਿਹੜੀਆਂ ਲੱਗਣਗੀਆਂ ਤੇ ਉਹਨਾਂ ਨੂੰ ਕੋਈ ਜਾਨਵਰ ਨਹੀਂ ਖਾਣਾ। ਬਹੁਤ ਲੱਗੀਆਂ ਬੰਗਾਂ ਸੀ, ਇੱਕ ਦੋ ਕੀ ਰਹਿ ਗਈਆਂ ਇੱਥੇ। ਆਹ ਸੀ ਇੱਕ, ਤਿੰਨ ਚਾਰ ਕੁ ਨੇ ਬਸ ਜੀ। ਇਹਨੂੰ ਫਿਰ ਨਾ ਜਾਨਵਰ ਖਾ ਜਾਂਦੇ ਸ਼ਾਇਦ, ਨਿਉਲੇ ਨਿਉਲੇ ਬਹੁਤ ਨੇ ਇੱਥੇ, ਚੂਹੇ ਵੀ ਬਹੁਤ ਨੇ, ਉਹੀ ਖਾਂਦੇ ਨੇ। ਚੱਲ ਇੱਕ ਇੱਕ ਅੱਲ ਲੱਗ ਗਈ, ਜਿਹੜੇ ਬੀਆਂ ਦਾ ਮੁੱਲ ਸੀ ਉਹ ਮੋੜ ਗਈ ਸਾਨੂੰ। ਆਪਣਾ ਤਾਂ ਫਿਰ ਸਬਰ ਹੀ ਨਹੀਂਗਾ। ਆਹ ਸੀ ਸਾਡੀ ਕੁਟੀਆ।
ਤੇ ਬੜੇ
ਹਾਂਜੀ, ਇੱਕ ਵੱਟ ਦੇ ਦੋਨੇ ਪਾਸੇ ਲਾਉਣ ਦਾ ਇਹੀ ਫਾਇਦਾ ਗਾ, ਥਾਂ ਕੱਟ ਕੇ ਤੇ ਬੂਟੇ ਤਾਂ ਹੋ ਹੀ ਜਾਂਦੇ ਨੇ ਜੀ। ਬਾਹਲੀ ਨੇੜੇ ਨਹੀਂ ਲਾਈ ਜਾਂਦਾ, ਥੋੜੀ ਦੂਰੀ ਤੇ ਲਾ, ਇਹ ਫੈਲਦਾ ਵਾਹਵਾ ਹੁੰਦਾ ਬੂਟਾ।
ਬੂਝੇ ਹੋਏ। ਨਹੀਂ ਨਹੀਂ, ਇਹ ਐਡੇ ਹੈ ਨਹੀਂ।
ਤੇ ਬੂਟੇ ਰਾਜਾ ਕਹਿੰਦਾ ਤਾਂ ਨੇੜੇ ਲਾਉਣੇ ਹੈਗੇ, ਫਰਕ ਫੱਕ ਥੋੜੀ ਜਿਹੀ ਨਰਮ ਆ ਗਈ, ਛੋਟੀ ਆ ਮਤਲਬ ਆ ਵੀ ਜ਼ਰੂਰੀ ਨਹੀਂ ਸਾਰੀ ਸਿਰੇ ਚੜੇ।
ਲੱਗਦਾ ਵੀ ਨਹੀਂ, ਲੱਗਦਾ ਵੀ ਨਹੀਂ ਮੈਨੂੰ।
ਹੈਂ ਵੀ ਸਿਰੇ ਚੜੂਗੀ। ਹੁਣ ਬੂਟਾ ਕਿੰਨਾ ਸੌ ਆ ਪੂਰਾ ਆ?
ਪੰਜਾਹ ਨਾ
ਪੰਜਾਹ ਸੱਚ, ਤੂੰ ਤਾਂ ਕਹਿੰਦਾ ਪੰਜਾਹ ਤੋਂ ਜ਼ਿਆਦੇ ਆ।
ਪੰਜਾਹ ਕੀ ਆ, ਬਸ ਕੁਛ ਵੱਧ ਹੋਣਗੇ ਪੰਜ।
ਪੰਜਾਹ ਕਿੱਥੇ ਵਾਧਾ, ਪੂਰੇ ਪੂਰੇ ਦਿੱਤੇ ਆ, ਪੂਰੀ ਸੂਰੀ ਫੱਕ ਦਿੱਤੀ ਹੈਗੀ। ਉਹ ਕਿਹੜਾ ਜੱਟ ਸੀਗਾ ਵੀ ਲੈ ਭਰ ਕੇ ਮੁੱਠੀ ਦੇ ਦੂਗਾ, ਨਾ ਗਿਣੇ ਨਾ ਤੋਲੇ ਨਾ ਮਿਣੇ। ਹੈਂ, ਦੁਕਾਨਦਾਰ ਸੀ ਤਾਂ ਜੱਟ ਹੀ ਹੁੰਦਾਗਾ। ਲੈ ਲੈ ਜੋ ਕਰੇਲੇ, ਲੈ ਜੋ ਤੋਰੀਆਂ। ਇੱਧਰ ਮੁੜ ਬਾਲ, ਕਿੱਧਰ ਜਾਣਾ?
ਆਪਾਂ ਦੇਖ ਬੁੱਝੇ ਰਹਿਣਾ
ਹਾਂਜੀ, ਜਿਹੜੀ ਰਾਜੇ ਨੇ ਵੱਟ ਬਣਾਈ ਸੀ ਉਹ ਪਰੜਾ ਬਣਾਤਾ। ਦੇਖੋ ਜੀ, ਚੌੜਾ ਪਰੜਾ। ਗਾਜਰਾਂ ਪਰੜਿਆਂ ਤੇ ਲਾਵਾਂਗੇ, ਕਿਉਂਕਿ ਗਾਜਰਾਂ ਪਰੜਿਆਂ ਤੇ ਜ਼ਿਆਦਾ ਹੁੰਦੀਆਂ ਨੇ। ਮਿੱਟੀ ਉੱਪਰ ਉੱਠ ਜਾਂਦੀ ਹੈ, ਇਹਦੇ ਵਿੱਚ ਹੀ ਗਾਜਰਾਂ ਤਾਂ ਮਿੱਟੀ ਪੋਲੀ ਹੁੰਦੀ ਆ, ਬਹੁਤ ਵਧੀਆ ਹੁੰਦੀਆਂ ਗਾਜਰਾਂ ਇਸ ਪਰੜਿਆਂ ਤੇ ਲਾਈਆਂ ਹੋਈਆਂ। ਮੈਨੂੰ ਨਹੀਂ ਪਤਾ ਤੁਸੀਂ ਇਹਨੂੰ ਕੀ ਕਹਿੰਦੇ ਹੋ, ਅਸੀਂ ਇਹਨੂੰ ਪਰੜੇ ਕਹਿੰਦੇ ਆ। ਬਸ ਦੋ ਵੱਟਾਂ ਵਾਧੂ ਮੁੱਕਦੀਆਂ ਨਹੀਂ। ਪਿਛਲੇ ਕਿਹੜੇ ਦੋ ਵੱਟਾਂ ਨਾਲ ਨਾ ਸਾਰੇ ਆਂਢ ਗੁਆਂਢ ਨੇ ਗਾਜਰਾਂ ਖਾਧੀਆਂ ਨੇ ਜੀ, ਵਧੀਆ ਹੋਈਆਂ ਸੀ ਪਰ। ਹਾਂਜੀ, ਇਹ ਆਪਣੇ ਹੈਗੇ ਬੀ ਧਨੀਆ। ਧਨੀਆ ਬਹੁਤ ਵਧੀਆ ਹੋ ਗਿਆ ਸੀ, ਪਰ ਉਹ ਅਸੀਂ ਹਜੇ ਵੀ ਖਾਈ ਜਾਂਦੇ ਹਾਂ, ਜਿਹੜਾ ਬੀ ਉਹ ਝੜਿਆ ਸੀਗਾ। ਆਹ ਕੀ ਚੀਜ਼ ਆ? ਇਹਦਾ ਤਾਂ ਪਤਾ ਹੀ ਨਹੀਂ ਲੱਗਦਾ ਕੀ ਆ ਰਾਜੇ।
ਨਾਲ।
ਊਂ ਵੈਸੇ ਜਮੈਣ ਲਿਆਂਦੀ ਸੀ, ਪੈਟ ਖੋਲੇ ਤੋਂ ਪਤਾ ਲੱਗੂਗਾ। ਮੂਲੀ, ਚੁਕੰਦਰ, ਸੌਂਫ, ਪਾਲਕ, ਮੇਥੇ।
ਉਧਰ ਬੱਟ ਪਾਈ ਦੇਣਾ
ਮੇਥੀ ਨਹੀਂ ਆਈ ਰਾਜੇ, ਸਲਗਮ
ਕਿਉਂ ਬਈ? ਇੱਥੇ ਬੱਟ ਪਾਈ ਦੇਣਾ, ਪਾਣੀ ਤੇ ਛੱਡਾਂਗੀ।
ਨਾ। ਚੱਲ ਠੀਕ ਆ। ਆ ਹੈਗਾ ਗਾਜਰ ਤੇ ਆ ਹੈਗੀਆਂ ਪੀਚੀਆਂ, ਜਿਨ੍ਹਾਂ ਦੀ ਚਟਨੀ ਕਰ ਦਿੰਦੇ ਆ। ਗੰਢੇ ਹਰੇ ਨਹੀਂ ਹੁੰਦੇ ਭੁੱਕਾਂ ਵਾਲੇ, ਉਹ ਬਣਨਗੇ ਹਜੇ। ਦੂਜੇ ਗੰਢੇ ਮੈਨੂੰ ਲੱਗਦਾ ਗੰਢੇ ਵੀ ਕਹਿੰਦੇ ਮਹਿੰਗੇ ਹੋ ਗਏ ਬਹੁਤ ਸਾਡੇ ਤਾਂ, ਪਰ ਆਪਦੇ ਬੀਜੇ ਹੋਏ ਪਰ ਵਾਲੇ ਹਜੇ ਪਏ ਨੇ ਜੀ। ਇਹ 'ਚ ਵੀ ਪੀਚੀਆਂ ਹੀ ਆ, ਦੋ ਪ੍ਰਕਾਰ ਦੀਆਂ ਪਾਈਆਂ ਸੀ ਉਹਨਾਂ ਨੇ ਦੋ ਦੀਆਂ, ਇੱਕ ਕਾਲੇ ਜਿਹੇ ਰੰਗ ਦੇ ਨੇ, ਪਤਾ ਨਹੀਂ ਕਿਵੇਂ ਜੇ। ਧੋਖੇਬਾਜ਼ਾਂ ਦੀ ਤਾਂ ਬਣਦੀ ਨਹੀਂ। ਪਿਛਲੇ ਅਸੀਂ ਲਸਣ ਲਿਆਂਦੀ ਸੀ ਸਾਨੂੰ ਤੇ ਲਸਣ ਨੇ ਪੂਰਾ ਧੋਖਾ ਦਿੱਤਾ ਸਾਨੂੰ। ਬਸ ਰੰਗ ਦਾ ਫਰਕ ਆ ਜੀ। ਇਹ ਦੇਖੋ, ਆਹ ਇਹੋ ਜਿਹੇ ਰੰਗ ਦੇ ਨੇ ਬਾਹਲੇ ਗੁਲਾਬੀ ਜੇ, ਤੇ ਆਹ ਆਮਲਾ ਦੇਸੀ ਹੋਣਗੇ।
ਪਾਕਿਸਤਾਨੀ ਲਸਣ ਚ ਨਾ ਫਸਿਓ। ਆਹ
ਪਾਕਿਸਤਾਨੀ ਲਸਣ 'ਚ ਫਸੇ ਸੀ ਪਿਛਲੇ ਕਿਹੜੇ, ਵੀਡੀਓ ਡਿਲੀਟ ਕਰਤੀਆਂ, ਚੈਨਲ ਨੂੰ ਕੋਈ ਪ੍ਰੋਬਲਮ ਆ ਗਈ ਸੀਗੀ, ਸਾਰੀਆਂ ਵੀਡੀਓ ਡਿਲੀਟ ਕਰਤੀਆਂ, ਦੁਬਾਰੇ ਸਾਰੀਆਂ ਬਣਾਵਾਂਗੇ ਜੀ ਉਹੀ ਆਪਾਂ। ਤੇ ਹੋਰ ਜੀ, ਗਰਮੀ ਬਹੁਤ ਜ਼ਿਆਦਾ ਹੋ ਗਈ। ਰਾਜਾ ਕਹਿੰਦਾ ਬਸ ਆਹੀ ਦੋ ਚੀਜ਼ਾਂ ਲਾਵਾਂਗੇ, ਦੂਜੀਆਂ ਚੀਜ਼ਾਂ ਬਾਅਦ ਚ ਲਾਵਾਂਗੇ।
ਅੱਜ ਮੀਂਹ ਦੀ ਵੀ ਸੁਹਾਵਣਾ ਹੈ।
ਮੀਂਹ ਆ ਗਿਆ ਤੇ ਖਰਾਬ ਹੀ ਕਰੂਗਾ। ਇੱਥੇ ਪੰਤਾਲਾ ਵੀ ਸਾਡਾ ਉੱਤੇ ਹੀ ਪੈਂਦਾ, ਆਹ ਦੇਖੋ ਤੇ ਪੈਂਦਾ ਗਾ। ਤੇ ਘਰੇ ਲਾ ਲਿਆ ਕਰੋ, ਗਮਲਿਆਂ 'ਚ ਵੀ ਲੱਗ ਜਾਂਦੀਆਂ ਸਾਰੀਆਂ ਚੀਜ਼ਾਂ ਜੀ। ਆ ਬੈਂਗਣੀ ਦੇ ਬੂਟੇ ਜਿਵੇਂ ਇੱਕ ਗਮਲੇ 'ਚ ਦੋ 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 ਲਾ ਦੇ ਜੀ, ਵਧੀਆ ਲੱਗਦੀਆਂ ਬੈਂਗਣੀਆਂ। ਸਮਾਂ ਖੇਤ 'ਚ ਜ਼ਿਆਦਾ ਖਰਾਬ ਹੋ ਜਾਂਦੇ ਨੇ। ਦੇਖਦੇ ਹਾਂ ਅਸੀਂ ਵੀ, ਜੇ ਲੋਟ ਲੱਗਿਆ ਤਾਂ ਮੈਂ ਗਮਲੇ ਲਿਆਉਂਗੀ, ਗਮਲਿਆਂ 'ਚ ਘਰੇ ਲਾ ਲਾਂਗੇ। ਇੱਥੇ ਬਿਮਾਰੀਆਂ ਬਹੁਤ ਜ਼ਿਆਦਾ ਪੈਂਦੀਆਂ ਨਾ। ਖੇਤ 'ਚ ਬਾਹਲਾ ਛਿੜਕਾਅ ਕਰਨਾ, ਸ਼ਾਇਦ ਘਰੇ ਨਾ ਪੈਣ ਮੱਖੀ ਮੱਛਰ, ਨਿੱਕੇ ਨਿੱਕੇ ਜਾਨਵਰ ਨਹੀਂ ਆਉਂਦੇ ਘਰ 'ਚ। ਠੀਕ ਆ ਜੀ, ਸ਼ੁਕਰੀਆ ਜੀ। ਅਗਲੀ ਵੀਡੀਓ 'ਚ ਮਿਲਦੇ ਆਂਗੇ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੁਸੀਂ ਐਂ ਆਖੋਗੇ ਅਸੀਂ ਵੀ ਸਬਜ਼ੀਆਂ ਬੀਜਦੇ ਹਾਂ, ਸਾਰੀ ਜਾਣਕਾਰੀ ਹੈ, ਫਿਰ ਵੀ ਹਰੇਕ ਨੂੰ ਜਾਣਕਾਰੀ ਨਹੀਂ ਹੁੰਦੀ। ਉਹ ਥਾਂ 'ਚ ਬਾਗ 'ਚ ਬੀਜਾਂਗੇ ਪਾਲਕ ਮੇਥੇ, ਇਹ ਜੇ ਸਿਰਫ ਬੀਜ ਦਿਖਾਏ ਨੇ, ਅੱਜ ਬੀਜਦੇ ਨਹੀਂਗੇ। ਬੀਜਾਂਗੇ ਇਕੱਲੀਆਂ ਗਾਜਰਾਂ ਹੀ ਹਨਾ, ਗਾਜਰਾਂ ਤੁਹਾਨੂੰ ਦੱਸਦੇ ਆ ਕਿਵੇਂ ਬੀਜਦੇ ਆ। ਇਹ ਕਿਹੋ ਜਿਹਾ ਬੀਜ ਹੋਊਗਾ, ਸੌਂਫ ਜੀ ਵਾਂਗੂ ਹੁੰਦਾ ਬੀਜ ਹਨਾ ਗਾਜਰ ਦਾ।
ਆ ਦੇ
ਆ ਖੋਲ ਲਿਆ ਜੀ ਡੱਬਾ ਯਾਰ ਰਾਜੇ ਨੇ, ਦੇਖਾ ਇਹਦੇ ਬਾਅਦ ਛਿੱਟੇ ਹੀ ਦੇਣਾਗਾ। ਦੁੱਖ ਲੱਗਦਾ ਦੇ ਦੇ
ਨਹੀਂ, ਦੁੱਖ ਨਹੀਂ, ਇਹ ਜ਼ਿਆਦਾ ਵੀ ਸਿੱਟਣਾ ਫਿਰ ਸੰਘਣੀਆਂ ਹੋ ਜਾਂਦੀਆਂ ਯਾਰ।
ਨਾ, ਹਜੇ ਸੰਗਣਗੇ ਨੇ ਬਿਰਲੀ ਬਿਰਲੀਆਂ ਸਿੱਟ ਰਾਜੇ, ਪੂਰੀਆਂ ਬਿਰਲੀਆਂ ਬਸ ਨਾ ਸਿੱਟੇ ਇੱਥੇ, ਗਾਹਾਂ ਲੈ ਜਾ, ਗਾਹਾਂ ਗਾਹਾਂ। ਇਹ ਤਾਂ ਬਾਲੇ ਬਾਲਾ ਵੀ ਹੈ ਜੀ, ਇਹ ਤਾਂ ਦੋ ਬਾਲੇ ਥਾਂ ਦਾ ਹਨਾ, ਘੱਟ ਲਿਆਉਣਾ ਸੀਗਾ। ਕਿਹੜਾ ਡੱਬਾ ਦੇ ਦਿੰਦੇ ਨੇ ਵੀ ਪਤਾ ਨਹੀਂ ਬਾਹਲਾ ਵਧੀਆ ਵੀ ਉਹ ਉਗਰੇ ਤੋਂ ਪਤਾ ਲੱਗੂਗਾ ਕਿਹੋ ਜਿਹਾ ਵੀ ਆ।
ਨਾ ਸਿੱਟ ਇੱਥੇ, ਬਾਹਲੀਆਂ ਹੋ ਜਾਂਦੀਆਂ ਫਿਰ, ਪੀਚੇ ਪੀਚੇ ਮਾੜੇ ਬਰੀਕ ਬਰੀਕ ਜਿਹੀਆਂ ਰਹਿ ਜਾਂਦੀਆਂ। ਜਿੰਨਾ ਬਿਰਲਾ ਵੀ ਹੋਊਗਾ, ਜਿੰਨੀਆਂ ਬਿਰਲੀਆਂ ਹੋਣੀਆਂ ਗਾਜਰਾਂ ਉਨੀਆਂ ਜ਼ਿਆਦਾ ਵਧੀਆ ਬਣਦੀਆਂ ਨੇ ਜੀ। ਬਸ ਇਹ ਤਾਂ ਸਿੱਟਦੇ, ਇਹ ਤਾਂ ਭਾਵੇਂ ਜਿਵੇਂ ਬਿਰਲਾ ਬਿਰਲਾ ਸਿੱਟੇ।
ਜਿਹੜਾ ਉੱਗਰਨ ਤੇ ਡਿਪੈਂਡ ਹੈ।
ਹਾਂ, ਕੋਈ ਗੱਲ ਨਹੀਂ, ਆਪਣੇ ਕੋਲੇ ਬੀ ਪਿਆ ਗਾ। ਜਦੋਂ ਪਿਆ ਹੋਵੇ ਨਾ ਸਟਾਕ, ਉਦੋਂ ਸਾਰੀਆਂ ਚੀਜ਼ਾਂ ਉੱਗਰਦੀਆਂ ਨੇ। ਧਨੀਆ ਸਾਡੇ ਅੰਦਰ ਹੀ ਉੱਗਰਿਆ ਆ ਜੀ, ਸਿੱਟਿਆ ਸੀ ਉੱਥੇ ਧਨੀਆ, ਅਸੀਂ ਛੰਡਿਆ ਸੀਗਾ, ਪਰ ਦਾ ਬੀ ਕਿਤੇ ਰੁਲਦਾ ਹੁਰਦਾ ਉੱਥੇ ਹੀ ਪਿਆ ਸੀਗਾ, ਕਿੰਨੇ ਬੀ ਉੱਗਰਿਆ ਜੀ। ਉਹ ਮੈਂ ਪੱਟ ਕੇ ਇੱਥੇ ਲਾਤਾ ਕਹੀ ਨਾਲ ਚੱਕ ਕੇ, ਮੈਂ ਇੱਕ ਦੀ ਟੱਕ ਬੰਦ ਕੱਢਿਆ ਮੈਂ ਉਧਰ ਘੱਟ ਸਿੱਟਿਆ, ਇਹ ਜ਼ਿਆਦੇ ਆ।
ਬਸ ਨੂੰ ਬੰਦ ਕਰ।
ਲੈ ਕਾਇ ਪਰੜਿਆ, ਤਿੰਨ ਪਰੜਿਆਂ ਤੇ ਹੋਰ ਲੱਗ ਇੰਨਾ ਵੀ ਪਿਆ ਗਾ। ਚੱਲ ਕਿਸੇ ਨੂੰ ਦੇ ਦਿਆਂਗੇ, ਜੇ ਸਾਡੇ ਗਾਜਰਾਂ ਹੋਊਗੀਆਂ ਤਾਂ ਕਿਸੇ ਨੂੰ ਦਾਨ ਕਰ ਦਿਆਂਗੇ ਇਹ। ਜੇ ਸਾਡੀਆਂ ਗਾਜਰਾਂ ਦਾ ਨਹੀਂ ਪਤਾ ਹਜੇ,
ਫਿਰ ਅਗਲਾ ਸਾਨੂੰ ਦੇ।
ਅਗਲਾ ਸਾਨੂੰ ਕਿਉਂ, ਫਿਰ ਆਪਾਂ ਇਹੀ ਬੀਜ ਦਿਆਂਗੇ। ਇਹ ਵੀ ਕੈਨ ਜਿਹੇ ਬਣਾਤੇ ਉਹਦੇ ਵਾਲੇ, ਠੰਡੇ ਵਾਲੇ ਵਾਂਗੂ ਤੇ ਵਧੀਆ। ਹਾਂਜੀ, ਅਗਲੇ ਵੀਡੀਓ 'ਚ ਮਿਲਦੇ ਆਂ। ਰੋਟੀ ਰੂਟੀ ਖਾਣੀ ਆ ਹੁਣ। ਸ਼ੁਕਰੀਆ ਜੀ।